ਸਿਆਸੀ। ਕਹਿੰਦੇ ਮਨ ਬਣਾ ਲਿਆ ਜੀ ਦਿੱਲੀ ਵਾਲਿਆਂ ਨੇ, ਕਹਿੰਦੇ ਭਗਵੰਤ ਮਾਨ ਨੂੰ ਤੂਤ ਵਾਂਗੂ ਛਾਂਗ ਦੇਣਾ ਤੇ ਕੱਲਾ ਰੋਹੀ 'ਚ ਖੜਾ ਕਰ ਦੇਣਾ।
ਦਾਨੇਵਾਲੀਆ ਸਾਹਿਬ, ਸ਼ੁਰੂਆਤ ਤੁਸੀਂ ਚੰਗੀ ਕੀਤੀ ਹੈ, ਪਰ ਗੱਲ ਐਡੀ ਸੌਖੀ ਨਹੀਂ। ਜਿੰਨਾ ਉਹ ਕਹਿੰਦੇ ਨਾ ਅਸੀਂ ਗੱਭਰੂ ਤੂਤ ਦੀ ਛਟੀ ਵਰਗੇ, ਜਿੰਨਾ ਛਾਂਗੋਗੇ ਉਨਾ ਹੀ ਉੱਭਰਾਂਗੇ।
ਬਿਲਕੁਲ।
ਜਿਹੜੀ ਤੂਤ ਹੈ ਨਾ, ਤੂਤ ਜਿਹੜਾ ਦਰਖਤ ਹੈ, ਇਹ ਬੜਾ ਕਲੱਲਾ ਹੁੰਦਾ ਹੈ।
ਹਾਂ ਬਿਲਕੁਲ ਜੀ।
ਤੇ ਜੇ ਭਗਵੰਤ ਮਾਨ ਨੂੰ ਆਪਾਂ ਦੇਖੀਏ ਤੇ ਭਗਵੰਤ ਮਾਨ ਮਤਲਬ ਜਿਹਨੂੰ ਆਪਾਂ ਕਹਿ ਦਈਏ ਨਾ ਵੀ ਜਿਹੜਾ ਤੂਤ ਦਾ ਮੁੱਢ ਹੈ, ਮੁੱਢ ਮਜ਼ਬੂਤ ਹੈ ਇਹਦਾ, ਕਿਉਂਕਿ ਇਸ ਬੰਦੇ ਦਾ ਪੰਜਾਬ ਦੇ ਵਿੱਚ ਭਾਵੇਂ ਆਮ ਆਦਮੀ ਪਾਰਟੀ ਦਾ ਗ੍ਰਾਫ ਨੀਚੇ ਜਾ ਰਿਹਾ, ਲੇਕਿਨ ਇਹਦਾ ਉਹਦੇ ਮੁਕਾਬਲਤਨ ਨਹੀਂ ਜਾ ਰਿਹਾ,
ਨਹੀਂ ਜਾ ਰਿਹਾ, ਉਹਨਾਂ ਨਹੀਂ ਜਾ ਰਿਹਾ,
ਉਹਨਾਂ ਨਹੀਂ ਜਾ ਰਿਹਾ। ਜਿਹੜਾ ਇਸ ਵੇਲੇ ਪੰਜਾਬ ਦੇ ਲੋਕਾਂ ਦੇ ਵਿੱਚ ਕੋਈ ਗਮ ਹੈ, ਗੁੱਸਾ ਹੈ, ਉਹ ਦਿੱਲੀ ਪ੍ਰਤੀ ਹੈ ਚੰਡੀਗੜ੍ਹ ਪ੍ਰਤੀ ਨਹੀਂ ਹੈ।
ਜੀ,
ਲੇਕਿਨ ਚੰਡੀਗੜ੍ਹ ਦੇ ਵਿੱਚ ਜਿਸ ਕਿਸਮ ਦੇ ਹਾਲਾਤ ਇਸ ਵੇਲੇ ਬਣ ਰਹੇ ਹੈ ਉਹਦੇ ਤੋਂ ਲੱਗਦਾ ਕਿ ਬਹੁਤ ਕੁਝ ਹੋਰ ਹੋਈ ਜਾਂਦਾ ਹੈ।
ਜੀ,
ਪਹਿਲੀ ਗੱਲ ਤਾਂ ਇਹ ਹੈ ਕਿ ਜਿਸ ਵੇਲੇ ਭਗਵੰਤ ਸਿੰਘ ਮਾਨ ਨੂੰ ਇਹਨਾਂ ਨੇ ਮੁੱਖ ਮੰਤਰੀ ਦਾ ਚਿਹਰਾ ਐਲਾਨਿਆ ਦਿੱਲੀ ਨੇ ਬਹੁਤ ਕੈਲਕੂਲੇਟਡ ਤਰੀਕੇ ਦੇ ਨਾਲ ਉਹ ਤੋਂ ਪਹਿਲਾਂ ਹੀ ਲਗਭਗ ਸਾਰੀਆਂ ਟਿਕਟਾਂ
ਜੀ, ਸੀਟਾਂ ਵੰਡਦੀਆਂ ਸੀ ਵੀ ਇਹ ਕੋਈ ਆਪਦੀ ਦੇ ਨਾ ਸਕੇ, ਵੀ ਗਰੁੱਪ ਨਾ ਕ੍ਰੀਏਟ
ਆਪਦੀ ਇਹ ਕੋਈ ਗੱਲ ਕਰ ਨਾ ਸਕੇ ਚਲੋ ਫੇਰ ਇਹਨੂੰ ਚਲੋ ਮੁੱਖ ਮੰਤਰੀ ਬਣਾਤਾ ਜੀ।
ਜੀ।
ਮੁੱਖ ਮੰਤਰੀ ਬਣਾਉਣ ਤੋਂ ਬਾਅਦ ਇਹਦੇ ਤੇ ਕੰਟਰੋਲ ਇਸ ਢੰਗ ਨਾਲ ਕਰ ਲਿਆ, ਕਿਉਂਕਿ ਬੰਦਾ ਪਾਰਲੀਮੈਂਟ ਦਾ ਮੈਂਬਰ ਭਾਵੇਂ ਸੀ, ਪਰ ਇਹਦੇ ਕੋਲੇ ਜਿਹੜਾ ਹੈਗਾ ਪ੍ਰਸ਼ਾਸਨਿਕ ਤਜਰਬਾ ਜਿਹੜਾ ਹੋਣਾ ਚਾਹੀਦਾ ਉਹ ਨਹੀਂ ਸੀ ਕਿਉਂਕਿ ਭਗਵੰਤ ਮਾਨ ਇੱਕ ਕਲਾਕਾਰ ਸੀ, ਨਾ ਤਾਂ ਇਹ ਪੰਚਾਇਤ ਮੈਂਬਰ ਰਿਹਾ ਤੇ ਨਾ ਸਰਪੰਚ ਰਿਹਾ ਮੇਰੇ ਯਾਦ ਦਾਨੇਵਾਲੀਆ ਸਾਹਿਬ, ਇੱਕ ਵਾਰ ਇੱਕ ਇਨਕੁਆਰੀ ਸੀ ਇੱਥੇ ਮਿਲਕ ਪਲਾਂਟ ਦੀ, ਮੈਂ ਉਸ ਵੇਲੇ ਬੜਾ ਐਕਟਿਵ ਸੀ, ਕੰਪਲੇਂਟ ਮੇਰੀ ਸੀ ਉਹਨਾਂ ਦਿਨਾਂ ਦੇ ਵਿੱਚ ਇਹਨਾਂ ਦੀ ਹੁੰਦੀ ਸੀ ਸਰਕਾਰ, ਗਿਆਨੀ ਜੈਲ ਸਿੰਘ ਹੋਰਾਂ ਦੀ ਸਰਕਾਰ ਸੀ ਮੇਰਾ ਖਿਆਲ ਹੈ।
ਜੀ। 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 ਬੜੀ ਪੁਰਾਣੀ ਗੱਲ ਕਰਦੇ।
ਹਾਂ, ਬੜੀ ਪੁਰਾਣੀ ਹੈ ਗੱਲ, ਤੇ ਜਾਂ ਮੇਰਾ ਖਿਆਲ ਹੈ ਦਰਬਾਰਾ ਸਿੰਘ ਵਾਲੀ ਸੀ, ਦੋਨਾਂ ਚੋਂ ਮੈਨੂੰ ਇੱਕ ਨਹੀਂ ਪਤਾ ਕੀ ਹੈ। ਤੇ ਸੰਤੋਖ ਸਿੰਘ ਰੰਧਾਵਾ, ਸੁਖਜਿੰਦਰ ਸਿੰਘ ਰੰਧਾਵਾ ਦਾ ਬਾਪ ਇਹ ਮਿਨਿਸਟਰ ਹੁੰਦਾ ਸੀ ਤੇ ਸਾਡੀ ਜ਼ਿਲ੍ਹਾ ਗ੍ਰੀਵੈਂਸਸ ਕਮੇਟੀ ਦਾ, ਜਿਹੜਾ ਗ੍ਰੀਵੈਂਸਸ ਕਮੇਟੀ ਦਾ ਸੀ ਇਹ ਇੰਚਾਰਜ, ਤਾਂ ਪੜਤਾਲ ਕਰਨ ਵਾਸਤੇ ਆਇਆ ਤੇ ਉਦੋਂ ਮਤਲਬ ਗੱਲ ਬੜੀ ਲੰਬੀ ਹੈ, ਮੈਂ ਇਹਨੂੰ ਸ਼ਾਰਟ 'ਚ ਹੀ ਕਰਦਾ ਮਿਲਕ ਪਲਾਂਟ ਦੇ ਜਨਰਲ ਮੈਨੇਜਰ ਨੂੰ ਜਦੋਂ ਲੱਗਿਆ ਨਾ ਇੰਟਰੋਗੇਟ ਕਰਨ, ਪੁੱਛਣ, ਸਵਾਲ ਪੁੱਛਣ ਲੱਗਿਆ ਤਾਂ ਉਹ ਤਿਕੜਮਬਾਜੀ ਕਰੇ ਤੇ ਰੰਧਾਵਾ ਸਾਹਿਬ ਨੂੰ ਕਹਿੰਦੇ, ਗੱਲ ਸੁਣੋ ਓਏ, ਮੈਂ ਉੱਤੋਂ ਡਿੱਗਿਆ ਵਜ਼ੀਰ ਨਹੀਂ
ਜੀ, ਜੀ। ਜੀ,
ਮੈਂ ਪਹਿਲਾਂ ਰਿਹਾ ਪਿੰਡ ਦਾ ਸਰਪੰਚ, ਫਿਰ ਬਣਿਆ ਮੈਂ ਸੰਮਤੀ ਮੈਂਬਰ, ਫਿਰ ਮੈਂ ਬਣਿਆ ਬਲਾਕ ਸੰਮਤੀ ਦਾ ਚੇਅਰਮੈਨ ਤੇ ਦਰਿਆ ਟੱਪ ਕੇ ਮੈਂ ਹਲ ਵੀ ਵਾਹੁੰਦਾ ਰਿਹਾ, ਤਜਰਬਾ ਹੈ ਮੇਰੇ ਕੋਲੇ, ਮੈਂ ਸਭ ਕੁਝ ਜਾਣਦਾ, ਬੰਦੇ ਦਾ ਪੁੱਤ ਬਣ ਕੇ ਗੱਲ ਆ ਤੇ ਬੰਦੇ ਨੂੰ ਸਸਪੈਂਡ ਕੀਤਾ ਸੀ ਉਹ ਹੁਣ ਉਹ ਜਿਹੜਾ ਪੰਚਾਇਤ ਵਾਲਾ ਤਜਰਬਾ, ਹੇਠਲਾ ਤਜਰਬਾ, ਐਮਐਲਏ ਵਗੈਰਾ ਉਹ ਨਹੀਂ ਰਿਹਾ ਸੀ, ਪਾਰਲੀਮੈਂਟ ਦਾ ਮੈਂਬਰ ਰਿਹਾ ਸੀ ਉਸ ਵੇਲੇ ਲੋੜ ਸੀ ਭਗਵੰਤ ਸਿੰਘ ਮਾਨ ਨੂੰ ਕਿ ਇਹਨੂੰ ਦਿੱਲੀ ਤੋਂ ਕੁਝ ਮਦਦ ਮਿਲਦੀ ਰਹੇ।
ਜੀ, ਜੀ। ਜੀ।
ਲੇਕਿਨ ਜਿਹੜੀ ਦਿੱਲੀ ਤੋਂ ਮਦਦ ਮਿਲਦੀ ਸੀ ਜਿਸ ਢੰਗ ਦੇ ਨਾਲ, ਫਿਰ ਉਹ ਮਦਦ ਜਿਹੜੀ ਹੈਗੀ ਹੈ ਇਹਨੂੰ ਇੱਕ ਕਿਸਮ ਦੀ ਜਿਹੜੀ ਆਪਣੇ ਉਹ ਗ੍ਰਿਫਤ ਦੇ ਵਿੱਚ ਲੈਣੀ ਸ਼ੁਰੂ ਕਰਤਾ ਸੀ, ਉਹਦੇ ਖਿਲਾਫ ਫਿਰ ਫੜਫੜਾਇਆ ਵੀ, ਜਿਵੇਂ ਪਿੰਜਰੇ ਦੇ ਵਿੱਚ ਆਪਾਂ ਕਿਸੇ ਨੂੰ ਤੋਤੇ ਨੂੰ ਬੰਦ ਕਰਦੇ ਫੜਫੜਾਉਂਦਾ ਹੈ, ਇਹ ਫੜਫੜਾਇਆ ਵੀ ਤੇ ਪਹਿਲੀ ਸੱਟੇ।
ਜੀ ਜੀ ਜੀ। ਹੂੰ ਹੂੰ।
ਹੁਣ ਤੁਸੀਂ ਦੇਖੋ ਕੈਲਕੂਲੇਸ਼ਨ ਮੇਰੀ ਜਿਹੜੀ ਮੈਂ ਸਮਝਦਾ ਕਿ ਭਗਵੰਤ ਮਾਨ ਨੂੰ ਇਹਨਾਂ ਵੀ ਆਪ ਘਟਾ ਕੇ ਨਹੀਂ ਦੇਖ ਸਕਦੇ।
ਜੀ, ਘਟਾ ਕੇ ਨਹੀਂ ਦੇਖ ਸਕਦੇ।
ਜਦੋਂ ਰਾਘਵ ਚੱਢਾ ਪੰਜਾਬ ਦਾ ਲਾਇਆ ਇੰਚਾਰਜ, ਸਹਿ ਇੰਚਾਰਜ ਲਾ ਲਓ, ਸਭ ਕੁਛ ਉਹੀ ਸੀ।
ਹੂੰ ਹੂੰ। ਜੀ।
ਉਦੋਂ ਇੱਕ ਕੋਸ਼ਿਸ਼ ਚੱਲੀ ਸੀ ਕਿ ਰਾਘਵ ਚੱਢਾ ਨੂੰ, ਜਿਵੇਂ ਇੱਕ ਉਹ ਬਣੀ ਸੀ ਨਾ ਡਿਵੈਲਪਮੈਂਟ ਕੌਂਸਲ ਜੀ ਬਣੀ ਸੀਗੀ ਸੋਨੀਆ ਗਾਂਧੀ ਵੇਲੇ, ਯੂਪੀਏ ਦੀ ਸਰਕਾਰ ਹੁੰਦੀ ਸੀ, ਇਹਨੂੰ ਚੇਅਰਪਰਸਨ ਲਾਤਾ ਸੀ ਕਿ ਇਹਨੂੰ ਚੇਅਰਪਰਸਨ ਲਾ ਦਿੱਤਾ ਹੈ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਉਦੋਂ ਭਗਵੰਤ ਸਿੰਘ ਮਾਨ ਨੇ ਉਹ ਜਿਹੜੀ ਹੈ ਫਾਈਲ ਉਹਨਾਂ ਦੇ ਕੋਲੇ ਆ ਗਈ ਸੀ ਤੇ ਫਾਈਲ ਤੇ ਦਸਤਖਤ ਨਹੀਂ ਕੀਤੇ ਸੀ।
ਠੀਕ ਹੈ।
In the mean time high court ਦੇ ਵਿੱਚ ਇੱਕ ਪਟੀਸ਼ਨ ਹੋ ਗਈ ਸੀ।
ਹਾਂਜੀ।
ਜਦੋਂ ਇੱਕ ਵਕੀਲ ਸਾਹਿਬ ਨੇ ਪਟੀਸ਼ਨ ਪਾਤੀ ਤੇ ਨਤੀਜਾ ਕਿ ਗੱਲ ਉੱਥੇ ਹੀ ਰੁਕ ਗਈ।
ਜੀ।
ਚਾਹੁਣ ਦੇ ਬਾਵਜੂਦ ਵੀ ਉਹਨੇ ਬੜੀ ਮਤਲਬ ਜਿਹੜੀ ਆਪਾਂ ਕਹਿ ਸਕਦੇ ਹਾਂ ਇੰਜੋਏ ਕੀਤੀ ਪਾਵਰ ਰਾਘਵ ਚੱਢਾ ਨੇ, ਪਰ ਇਹਨੇ ਉਹਨੂੰ ਉਹ ਪੋਜੀਸ਼ਨ ਨਹੀਂ ਸੀ ਲੈਣ ਦਿੱਤੀ।
ਹੂੰ ਹੂੰ। ਨਹੀਂ ਸੀ ਦਿੱਤੀ।
ਹੁਣ ਜਿਵੇਂ ਜਿਵੇਂ ਸਮਾਂ ਨੇੜੇ ਆਉਂਦਾ ਜਾ ਰਿਹਾ ਹੈ, ਕਈ ਇਹੋ ਜਿਹੇ ਤੋਂ ਕੰਮ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹੜੇ ਕਰਨ ਨੂੰ ਤਿਆਰ ਨਹੀਂ, ਖਾਸ ਕਰਕੇ ਜਿਹੜੀ ਆ ਲੈਂਡ ਪੂਲਿੰਗ ਵਾਲਾ ਮਾਮਲਾ ਹੈ।
ਜੀ।
ਲੈਂਡ ਪੂਲਿੰਗ ਵਾਲੇ ਮਾਮਲੇ ਦੇ ਵਿੱਚ ਤੁਸੀਂ ਦੇਖੋ ਕਿ ਸਾਰੇ ਅਧਿਕਾਰ ਜਿਹੜੇ ਚੀਫ ਸੈਕਟਰੀ ਹੁੰਦੇ ਤੇ
ਚੀਫ ਸੈਕਟਰੀ ਨੂੰ ਦਿੱਤੇ, ਹਾਂ, ਖੋਲੇ ਤੋਂ।
ਹਾਂ ਖੋਹ ਲਏ ਜਾਏ ਨੇ, ਆਪਣੇ ਆਪ ਛੱਡ ਤੇ। ਉਹਦਾ ਮਤਲਬ ਹੈ ਵੀ ਚੀਫ ਮਿਨਿਸਟਰ ਨੂੰ ਇਗਨੋਰ ਕਰਕੇ ਉਧਰ ਨੂੰ ਕਿਉਂ ਜਾਂਦੇ।
ਉਧਰ ਨੂੰ ਤੁਰ ਪਏ, ਹਾਂ।
ਮੇਰਾ ਨਹੀਂ ਖਿਆਲ ਹੈ ਕਿ ਜੇ ਚੀਫ ਮਿਨਿਸਟਰ ਉੱਥੇ ਅੜ ਜਾਂਦਾ ਕਿ ਨਹੀਂ ਜੀ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਤੇ ਹੋਣਾ ਸੀ, ਪਰ ਕਿਉਂਕਿ ਚੀਫ ਮਿਨਿਸਟਰ ਨੂੰ ਇਸ ਗੱਲ ਦਾ ਪਤਾ ਹੈ ਕਿ ਇਹਨੂੰ ਜਿਹੜਾ ਹੈਗਾ ਮੇਰੀਆਂ ਪੀੜ੍ਹੀਆਂ ਨੂੰ ਇਹਦੀ ਮਤਲਬ ਜਿਹੜੀ ਹੈ ਕਲੰਕਿਤ ਕਰਨੀ ਪੈਣੀ ਇਹ ਗੱਲ ਜੇ ਮੈਂ ਆਪ ਕਰੂੰਗਾ, ਕਿਉਂਕਿ ਰੌਲਾ ਪੈ ਗਿਆ, ਹੁਣ ਲਾਲਾ ਲਾਲਾ ਹੋ ਗਈ, ਲੋਕਾਂ ਨੂੰ ਪਤਾ ਲੱਗ ਗਿਆ ਕਿ ਸਾਰਾ ਕੁਝ ਦਿੱਲੀ ਕਰਦੀ ਹੈ।
ਹੂੰ ਹੂੰ। ਕਲੰਕਿਤ ਕਰ ਜੂਗਾ। ਹੂੰ ਹੂੰ। ਜੀ
ਇਹਦੇ ਨਾਲ ਨਾਲ ਆਪਾਂ ਦੇਖੀਏ ਤੇ ਉਹਨੂੰ ਬਲੇਟਾ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਜੇ ਆਪਾਂ ਲੇਟੈਸਟ ਦੇਖੀਏ,
ਜੀ।
ਲੁਧਿਆਣੇ ਦੀ ਬਾਈ ਇਲੈਕਸ਼ਨ ਆ ਗਈ।
ਹੂੰ।
ਲੁਧਿਆਣੇ ਦੀ ਬਾਈ ਇਲੈਕਸ਼ਨ ਦੇ ਵਿੱਚ ਚੀਫ ਮਿਨਿਸਟਰ ਦੀ ਜਿਹੜੀ ਭੂਮਿਕਾ ਜਲੰਧਰ ਸੀ ਉਹ ਨਹੀਂ ਸੀ, ਉਹ ਨਹੀਂ ਸੀਗੀ।
ਉਹ ਇੱਥੇ ਦੇਖਣ ਨੂੰ ਹੀ ਨਹੀਂ ਮਿਲੀ।
ਚਲੋ ਉਹ ਇੱਕ ਵੱਖਰੀ ਗੱਲ ਹੈ ਵੀ ਜਦੋਂ ਸਾਰੀ ਸਟੇਟ ਲੱਗ ਜੇ, ਸਟੇਟ ਪਾਵਰ ਲੱਗ ਜੇ, ਬੰਦਾ ਆਪ ਵੀ ਉਹ ਇਨਫਲੂਐਂਸ਼ੀਅਲ ਹੈ ਅਰੋੜਾ ਸਾਹਿਬ, ਤੇ ਸਾਰਾ ਕੁਝ ਸਾਰਾ ਮਾਮਲਾ ਹੈ।
ਹੂੰ। ਅਰੋੜਾ, ਹਾਂਜੀ, ਪੈਸੇ ਵੀ ਹੈਗੇ ਚਾਰ।
ਪੈਸਾ ਪੂਸਾ ਤਾਂ ਕਹਿੰਦੇ ਦਾਨੇ ਵਾਲੀਆ ਸਾਹਿਬ ਕਹਿੰਦੇ ਅਣਕਿਆਸੇ ਹੀ ਲੱਗਿਆ ਉੱਥੇ, ਪਤਾ ਹੀ ਨਹੀਂ ਕਿੰਨਾ ਕੁ ਲੱਗ ਗਿਆ, ਉਹ ਆ ਗਏ।
ਹਾਂ, ਹੂੰ ਹੂੰ।
ਪਰ ਕੱਲ ਜਦੋਂ ਉਹਨਾਂ ਨੂੰ ਮੰਤਰੀ ਬਣਾਇਆ ਹੋਇਆ, ਮੰਤਰੀ ਬਣਾਉਣ ਤੋਂ ਪਹਿਲਾਂ ਕੋਈ ਲੱਗਦਾ ਸੀ ਕਿਸੇ ਨੂੰ ਵੀ ਕਿ ਕੁਲਦੀਪ ਸਿੰਘ ਧਾਲੀਵਾਲ ਨੂੰ ਹਟਾ ਦਿੱਤਾ ਜਾਊਗਾ?
ਜੀ। ਨਾ, ਕਿਸੇ ਨੂੰ ਨਹੀਂ ਲੱਗਦਾ ਸੀ।
ਕੁਲਦੀਪ ਸਿੰਘ ਧਾਲੀਵਾਲ ਤਾਂ ਦਿੱਲੀ ਫਿਰਦਾ ਸੀ ਪਰਸੋਂ, ਉਹ ਦਿੱਲੀ ਗਿਆ ਹੋਇਆ ਸੀ ਕਿਉਂਕਿ ਜਿਹੜਾ ਉਹਨਾਂ ਦਾ ਹਲਕਾ ਹੈ ਉੱਥੇ ਤੁਹਾਨੂੰ ਪਤਾ ਪਾਣੀ ਦੀ ਮਾਰ ਪੈਂਦੀ ਹੈ, ਹੜ੍ਹ ਆਉਂਦੇ।
ਕੱਲ। ਅੱਛਾ। ਹੂੰ। ਬਿਲਕੁਲ ਬਿਲਕੁਲ ਆਉਂਦੀ ਹੈ ਜੀ।
ਉਹ ਤਾਂ ਜਿਹੜਾ ਕੇਂਦਰੀ ਜਲ ਮੰਤਰੀ ਸੀ ਉਹਨੂੰ ਮਿਲਣ ਵਾਸਤੇ ਗਿਆ ਸੀ ਕਿ ਸ਼੍ਰੀਮਾਨ ਜੀ ਉਹ ਤੁਸੀਂ ਬੰਨ ਵਗੈਰਾ ਕੁਛ ਨਾ ਕੁਛ ਕਰੋ ਕਰਾਓ।
ਉਹ ਕਰੋ, ਕੋਈ ਚਾਰ ਛੱਲੜ ਦਿਓ, ਹਾਂ।
ਉਹ ਕਹਿੰਦੇ ਵੀ ਉੱਥੇ ਕਾਲ ਜਾਂਦੀ ਹੈ ਭਗਵੰਤ ਸਿੰਘ ਮਾਨ ਦੀ ਕਿ ਧਾਲੀਵਾਲ ਸਾਹਿਬ ਕਿੱਥੇ ਹੋ?
ਜੀ।
ਉਹ ਕਹਿੰਦੇ ਜੀ ਮੈਂ ਤਾਂ ਦਿੱਲੀ ਹਾਂ, ਕਦੋਂ ਆਉਂਗੇ?
ਹਾਂ,
ਕੱਲ੍ਹ। ਕਹਿੰਦੇ ਆਓ ਤੇ ਆ ਕੇ ਮਿਲਿਓ।
ਮਿਲਿਓ। ਹਾਂ
ਜਦੋਂ ਘਰੇ ਗਏ, ਹਾਂਜੀ ਦੱਸੋ ਜੀ ਮੁੱਖ ਮੰਤਰੀ ਸਾਹਿਬ, ਕਹਿੰਦੇ ਕਿਸੇ ਹੋਰ ਨੂੰ ਐਡਜਸਟ ਕਰਨਾ, ਅਸਤੀਫਾ ਦੇ ਦਿਓ।
ਹੂੰ
ਤੇ ਬੰਦੇ ਨੇ ਮਿੰਟ ਨਹੀਂ ਲਾਇਆ ਜੀ, ਨਾਲ ਦੀ ਨਾਲ ਅਸਤੀਫਾ ਦੇ ਦਿੱਤਾ।
ਜੀ, ਕਹਿੰਦਾ ਅਸਤੀਫਾ ਦੇਤਾ। ਹੂੰ
ਅਸਤੀਫਾ ਦੇਣ ਤੋਂ ਬਾਅਦ ਜਿਹੜੀ ਇਹਦੀ ਪ੍ਰੈਸ ਕਾਨਫਰੰਸ ਹੈ, ਦਾਨੇਵਾਲੀਆ ਸਾਹਿਬ, ਪ੍ਰੈਸ ਕਾਨਫਰੰਸ ਨੂੰ ਨੋਟ ਕਰੋ।
ਹੂੰ ਹੂੰ ਨੋਟ ਕਰਨ ਵਾਲੀ ਗੱਲ ਆ, ਜੇ ਦਰਬਾਰ ਸਾਹਿਬ ਵੀ ਜਾਏ।
ਨਹੀਂ, ਉਹ ਜਿਹੜੀ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਗੱਲ ਕੀ ਕਹਿ ਰਿਹਾ ਉਹ, ਮੈਨੂੰ ਵੀ ਇਸ ਗੱਲ ਦਾ ਪਤਾ, ਮੈਂ ਜਾਣਦਾ, ਪੁਰਾਣਾ ਜਾਣਦਾ ਉਹਨਾਂ ਨੂੰ, ਆਪਣਾ ਕਦੇ ਉਹਨਾਂ ਬਾਹ ਵਾਸਤਾ ਨਹੀਂ ਰਿਹਾ, ਲੇਕਿਨ ਇਹ ਸ਼ੁਰੂ ਦੇ ਵਿੱਚ ਜਿਹੜੀ ਹੈ, ਜਿਹੜੀ ਇਨਕਲਾਬੀ ਲਹਿਰ ਸੀ ਪੰਜਾਬ ਦੀ, ਉਹਦੇ ਨਾਲ ਜੁੜੇ ਹੋਏ ਸੀ।
ਹੂੰ ਹੂੰ ਜੁੜੇ, ਅੱਛਾ ਜੀ।
ਆਹ ਕੁੜੀ ਨਹੀਂ ਸੋਨੀਆ ਮਾਨ, ਇਹਦਾ ਬਾਪ ਹੁੰਦਾ ਸੀ ਬਲਦੇਵ ਸਿੰਘ ਮਾਨ, ਕਾਮਰੇਡ।
ਹੂੰ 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 ਬਲਦੇਵ ਮਾਨ, ਹਾਂ, ਕਾਮਰੇਡ।
ਇਹ ਵੀ ਮਤਲਬ ਜਿਹੜਾ ਹੈਗਾ ਕਾਮਰੇਡ ਸੀ।
ਠੀਕ ਹੈ ਜੀ,
ਔਰ ਇਹਨਾਂ ਦਾ ਪਿੰਡ ਜਿਹੜਾ ਹੈਗਾ, ਇਹਨਾਂ ਦਾ ਪਿੰਡ ਉਹ ਹੈ ਜਿੱਥੇ ਦਾ ਬਹੁਤ ਵੱਡਾ ਇੱਕ ਕਵੀ ਹਾਸ਼ਮ ਸ਼ਾਹ ਹੋਇਆ।
ਠੀਕ ਹੈ।
ਇਹ ਸੀ ਮਤਲਬ ਐਕਟਿਵ ਸੀ, ਬਹੁਤ ਜ਼ਿਆਦਾ ਐਕਟਿਵ ਸੀਗਾ।
ਹੂੰ ਹੂੰ
ਔਰ ਉਸ ਵੇਲੇ ਇਹਨਾਂ ਦੀ ਮਤਲਬ ਥੋੜ੍ਹੀ ਬਹੁਤੀ ਆਪਸ ਵਿੱਚ ਨੇੜਤਾ ਨੂੜਤਾ ਵੀ ਹੁੰਦੀ ਰਹੀ ਹੈ। ਤੇ ਜਿਹੜੇ ਬੰਦੇ ਲੈਫਟ ਵਾਲੇ ਹੈ, ਕਾਮਰੇਡ ਕਿਸਮ ਦੇ ਬੰਦੇ, ਉਹਨਾਂ ਬੰਦਿਆਂ ਦੇ ਵਿੱਚ ਇੱਕ ਕੁਆਲਿਟੀ ਹੁੰਦੀ ਹੈ ਵੀ ਉਹ ਲਿਖਣ ਪੜ੍ਹਨ ਦੇ ਵਿੱਚ ਤੇ ਸੱਭਿਆਚਾਰਕ ਸਰਗਰਮੀ ਦੇ ਬਹੁਤ ਭਾਗ ਲੈਂਦੇ।
ਜੀ, ਮਾਮਲੇ ਬੜੇ ਤਕੜੇ ਹੁੰਦੇ ਆ, ਪਕੜ ਬਹੁਤ ਹੁੰਦੀ ਹੈ
ਇਹ ਹਾਸ਼ਮ ਸ਼ਾਹ ਦਾ ਉੱਥੇ ਮਤਲਬ ਮੇਲਾ ਲਾਉਂਦੇ ਹੁੰਦੇ ਸੀ।
ਜੀ।
ਭਗਵੰਤ ਮਾਨ ਹੋਰੀ ਸਾਰੇ ਜਿੰਨੇ ਕਲਾਕਾਰ ਉੱਥੇ ਜਾਂਦੇ ਸੀ ਤੇ ਉੱਥੇ ਇਹਨਾਂ ਦੀ ਨੇੜਤਾ ਬਣ ਗਈ।
ਠੀਕ ਹੈ ਜੀ।
ਫਿਰ ਇਹਨਾਂ ਦੀ ਬਣ ਗਈ ਦੋਸਤੀ 1992-95 ਤੋਂ ਸ਼ੁਰੂ ਹੋ ਕੇ ਤੇ ਆਪਾਂ ਹੁਣ 25 ਚ ਫਿਰਦੇ ਹਾਂ।
25 ਚ ਫਿਰਦੇ
ਇੰਨੀ ਲੰਬੀ ਸਮੇਂ ਇਹਨਾਂ ਦੀ ਦੋਸਤੀ ਰਹੀ ਹੈ।
30 ਸਾਲ ਹੋ ਗਏ।
ਔਰ ਉਹਦੇ ਵਿੱਚ ਫਿਰ ਨਾਲ ਤੁਸੀਂ ਇਹ ਦੇਖੋ ਕਿ ਅਮਰੀਕਾ ਚਲੇ ਗਏ, ਹਾਲਾਤ ਕੁਛ ਇਹੋ ਜਿਹੇ ਬਣ ਗਏ, ਪਰਿਵਾਰਾਂ ਦੇ ਵਿੱਚ ਕੁਝ ਇਸ ਕਿਸਮ ਦੀਆਂ ਗੱਲਾਂ ਬਾਤਾਂ ਹੋ ਜਾਂਦੀਆਂ, ਬੰਦੇ ਨੂੰ ਜਾਣਾ ਪੈ ਗਿਆ।
ਹੂੰ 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 ਜੀ
ਜਦੋਂ ਪੀਪਲਜ਼ ਪਾਰਟੀ ਆਫ ਪੰਜਾਬ ਬਣੀ ਹੈ, ਤਾਲਮੇਲ ਤਾਂ ਸੀ ਭਗਵੰਤ ਮਾਨ ਹੋਰਾਂ ਨਾਲ, ਇਹਨੂੰ ਗੱਲ ਕਹੀ, ਕਹਿੰਦੇ ਠੀਕ ਹੈ ਜੀ।
ਜੀ, ਹੂੰ ਹੂੰ
14-15 ਦੇ ਵਿੱਚ ਇਹ ਬੰਦਾ ਉੱਥੋਂ ਦੀ ਕਹਿੰਦੇ ਸਿਟੀਜ਼ਨਸ਼ਿਪ ਛੱਡ ਕੇ ਤੇ ਇੱਧਰ ਨੂੰ ਆ ਗਿਆ।
ਇੱਧਰ ਨੂੰ ਆ ਗਿਆ। ਹੂੰ
ਪਹਿਲਾਂ ਸ਼ਾਇਦ ਵੈਸੇ ਆਇਆ ਹੋਵੇ, ਜਦੋਂ ਆਇਆ ਤੇ ਵੀ ਇਲੈਕਸ਼ਨ ਲੜਨੀ ਪੈਣੀ ਹੈ। ਤੇ ਦਾਨੇਵਾਲੀਆ ਸਾਹਿਬ ਫਿਰ ਇਹ ਇਲੈਕਸ਼ਨ ਵੀ ਲੜੀ, 19 ਪਾਰਲੀਮੈਂਟ ਦੀ ਲੜੀ ਇਲੈਕਸ਼ਨ, ਅਸੈਂਬਲੀ ਦੀ ਇਲੈਕਸ਼ਨ ਲੜੀ, ਬਣਿਆ ਵੀ ਬੰਦਾ ਸਾਰਾ ਮਤਲਬ ਇੱਕ ਵਧੀਆ ਤਰੀਕੇ ਦੇ ਨਾਲ ਹੀ ਚੱਲ ਰਿਹਾ।
ਜੀ,
ਤੇ ਜਿਹੜੇ ਤਰੀਕੇ ਦੇ ਨਾਲ ਇਸ ਬੰਦੇ ਨੇ ਆਪਣਾ ਰੈਪੂਟੇਸ਼ਨ ਬਣਾਇਆ, ਮੇਰੇ ਖਿਆਲ ਮੁਤਾਬਕ ਹੈ ਵੀ ਜਦੋਂ ਬੰਦਾ ਕੋਈ ਪਾਵਰ 'ਚ ਹੋਵੇ ਤੇ ਇਲਜ਼ਾਮ ਇਸ ਗੱਲ ਦੇ ਬਾਹਲੇ ਲੱਗਦੇ ਹੈ ਕਿ ਬੰਦਾ ਕੁਛ ਕਰਪਸ਼ਨ ਕਰਦਾ ਹੈ।
ਜੀ, ਹੂੰ ਕਰਪਸ਼ਨ ਕਰਦਾ,
ਹੁਣ ਇੱਕ ਕੇਸ ਦਾ ਮੈਨੂੰ ਇਹੋ ਜਿਹਾ ਦਾ ਪਤਾ ਦਾਨੇਵਾਲੀਆ ਸਾਹਿਬ, ਜਿੱਥੇ ਇਹਨੂੰ ਅਰਬਾਂ ਰੁਪਈਆ ਮਿਲ ਸਕਦਾ ਸੀ ਪੰਚਾਇਤੀ ਮਾਮਲੇ 'ਚ ਵੀ ਆਹ ਗੱਲ ਕਰ ਦਿਓ, ਇਹਨੇ ਕਿਹਾ ਨਹੀਂ।
ਪੰਚਾਇਤੀ। ਹੂੰ
ਉਹਦਾ ਕਰਕੇ ਵੀ ਇਹਦੇ ਤੇ ਦਿੱਲੀ ਵਾਲੇ ਔਖੇ ਸੀ ਵੀ ਬੰਦੇ ਨੇ ਆਹ ਕੰਮ ਕਰਵਾਤਾ। ਫਿਰ ਇਸ ਬੰਦੇ ਨੇ ਪੰਚਾਇਤੀ ਜ਼ਮੀਨ ਕਿੰਨੀ ਛੁਡਵਾਈ, ਉਹ ਜ਼ਮੀਨ ਜਿਹੜੀ ਜ਼ਮੀਨ ਦਾ ਜ਼ਿਕਰ ਜਸਟਿਸ ਕੁਲਦੀਪ ਸਿੰਘ ਕਮੇਟੀ ਨੇ ਕੀਤਾ ਹੋਇਆ ਕਿ ਆਲੇ ਦੁਆਲੇ ਦੇ ਵਿੱਚ ਤੁਸੀਂ ਕਿੰਨਾ ਦੇਖੋ ਕੀ ਹੈ।
ਕੀਤਾ ਹੋਇਆ
ਤੇ ਉਹਦੇ ਨਾਲ ਹੀ ਤੁਸੀਂ ਦੇਖੋ ਥੋੜੇ ਸਮੇਂ ਬਾਅਦ ਬੰਦੇ ਦਾ ਫਿਰ ਇਹਦੇ ਜਿਹੜੇ ਪਰ ਕੱਟਤੇ, ਇਹ ਤੋਂ ਮਹਿਕਮਾ ਵਾਪਸ ਲੈ ਲਈ, ਇੱਧਰ ਆ ਗਿਆ।
ਪ੍ਰਗਟ ਤੇ ਨਾਲ ਦੀ ਨਾਲ।
ਫਿਰ ਇਹਨੂੰ ਇੱਕ ਜਿਹੜਾ ਹੈਗਾ ਆਪਣਾ ਐਡਮਿਨਿਸਟ੍ਰੇਟਿਵ ਰਿਫਾਰਮਸ ਡਿਪਾਰਟਮੈਂਟ ਦਿੱਤਾ, ਜਿਹੜਾ ਹੈ ਹੀ ਨਹੀਂ ਸੀ, ਜਿਹੜਾ ਪਹਿਲਾਂ ਹੀ ਖਤਮ ਕਰਤਾ ਸੀਗਾ।
ਹਾਂ, ਹੈ ਹੀ ਨਹੀਂ ਸੀ। ਹਾਂ, ਉਹੀ ਬਿਲਕੁਲ। ਹੂੰ
ਕੱਲਾ NRI department ਰਹਿ ਗਿਆ। ਚਲ NRI department ਦੇ ਵਿੱਚ ਰਹਿ ਕੇ ਵੀ ਬੰਦਾ ਇਹ ਕੰਮ ਕਰਦਾ ਰਿਹਾ।
ਜੀ,
ਪਰ ਇੱਕ ਗੱਲ ਹੈ ਕਿ ਭਗਵੰਤ ਸਿੰਘ ਮਾਨ ਦਾ ਪੱਕਾ ਵਫਾਦਾਰ ਹੈ, ਉਹਦੇ ਨਾਲ ਖੜੋਤਾ, ਅੱਜ ਵੀ ਖੜੋਤਾ, ਉਦੋਂ ਵੀ ਖੜੋਤਾ ਸੀ।
ਹੂੰ
ਕੱਲ੍ਹ ਜਦੋਂ ਉਹਨੂੰ ਅਸਤੀਫਾ ਦਿੱਤਾ, ਫਿਰ ਜਿਹੜੀ ਉਹਨੇ ਗੱਲ ਕਹੀ ਹੈ ਨਾ,
ਜੀ,
ਕਿ ਪੰਜਾਬ ਦਾ ਪੁੱਤ ਹਾਂ, ਪੰਜਾਬ ਨਾਲ ਖੜਾਂਗੇ।
ਹੂੰ ਇਹ ਬਹੁਤ ਵੱਡੀ ਗੱਲ, ਇਹਦੇ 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 ਇਹਦੀ ਗੱਲ ਚੋਂ ਗੱਲ ਫੜਨ ਵਾਲੀ ਹੈ।
ਆਹੀ ਹੈ, ਬਸ ਆਹੀ ਗੱਲ ਹੈ। ਇਹ ਮਤਲਬ ਜਿਹੜਾ ਇਹ ਬੋਲਦਾ ਨਾ ਪੰਜਾਬ ਦਾ ਪੁੱਤ ਹਾਂ, ਇਹ ਮੂੰਹ ਬੋਲਦਾ ਕੁਲਦੀਪ ਸਿੰਘ ਧਾਲੀਵਾਲ ਦਾ।
ਧਾਲੀਵਾਲ।
ਲੇਕਿਨ ਜਿਹੜਾ ਅੰਦਰ ਭਰਿਆ ਪਿਆ ਨਾ ਗਰੁੱਪ ਦੇ ਵਿੱਚ, ਉਹਦਾ ਹੈਗਾ ਇਜ਼ਹਾਰ।
ਹਕੀਕਤ ਅੰਦਰਲਾ ਉਹ ਕੱਢਦਾ ਇਜ਼ਹਾਰ।
ਔਰ ਇਹਦਾ ਕਾਰਨ ਇਕੱਲਾ ਇੱਕ ਨਹੀਂ, ਹਰ ਕਹਿੰਦੇ ਨੇ ਹਰ ਮੋੜ ਤੇ ਸਲੀਬਾਂ, ਹਰ ਪੈਰ ਤੇ ਹੈ ਹਨੇਰਾ, ਫਿਰ ਵੀ ਅਸੀਂ ਰੁਕੇ ਨਾ, ਸਾਡਾ ਵੀ ਦੇਖ ਜਰਾ।
ਹੂੰ ਹੂੰ ਦੇਰਾ।
ਭਗਵੰਤ ਮਾਨ ਦੇ ਹਰ ਪੈਰ ਦੇ ਵਿੱਚ ਮਤਲਬ ਜਿਹੜੀ ਹੈ ਨਾ, ਉਹਦੇ ਹਰ ਪੈਰ ਦੇ ਮੂਹਰੇ ਮੁਸੀਬਤ ਖੜੀ ਕੀਤੀ ਜਾ ਰਹੀ ਹੈ, ਕਿਤੇ ਵੀ ਕੁਛ ਆਵੇ ਥੱਲੇ ਤੱਕ।
ਜੀ
ਤੁਸੀਂ ਦੇਖੋ ਇੱਥੇ ਬਹੁਤ ਪਹਿਲਾਂ ਤੁਹਾਡੇ ਯਾਦ ਹੋਣਾ, ਇੱਕ ਵਾਰੀ ਆਪਣੇ ਨਵੀਂ ਨਵੀਂ ਸਰਕਾਰ ਬਣੀ ਹੈ, ਫਰੀਦਕੋਟ ਦੇ ਵਿੱਚ ਇੱਕ ਰਫੜ ਪਿਆ ਸੀ,
ਜੀ। ਹੂੰ
ਸਿਹਤ ਮੰਤਰੀ ਸਾਹਿਬ ਆ ਗਏ,
ਜੀ।
Raj Bahadur, doctor Raj Bahadur vice chancellor ਹੁੰਦਾ ਸੀ।
ਹੂੰ
ਸ਼ਾਇਦ ਰਾਜ ਬਹਾਦਰ ਕੁਝ ਲੋਕਾਂ ਨੂੰ ਰੜਕਦਾ ਸੀ, ਆਮ ਆਦਮੀ ਪਾਰਟੀ ਦੇ ਬੰਦੇ ਸੀ ਤੇ ਇਨਫਲੂਐਂਸ਼ੀਅਲ ਬੰਦੇ ਸੀ।
ਜੀ। ਹਾਂ,
ਉਹ ਰਾਜ ਬਹਾਦਰ ਤੋਂ ਪੁੱਠੇ ਸਿੱਧੇ ਕੰਮ ਕਰਾਉਂਦੇ ਸੀ, ਕਹਿੰਦਾ ਮੈਂ ਨਹੀਂ ਕਰਦਾ। ਤੇ ਉੱਥੇ ਆ ਕੇ ਫਿਰ ਇੱਕ ਬਹਾਨਾ ਜਿਹਾ ਬਣਾ ਕੇ, ਦੇਖੋ ਜੀ ਤਾਂ ਗੱਦੇ ਮਾੜੇ ਹੈ।
ਪੈ ਇੱਥੇ ਲੰਮਾ ਪੈ
ਤੇ ਲੰਮਾ ਜਿਹੜਾ ਮੂੰਹ ਤਾਂ ਬੋਲਦਾ ਸੀ ਭਾਵੇਂ ਚੇਤਨ ਸਿੰਘ ਜੌੜੇ ਮਾਜਰਾ ਦਾ, ਲੇਕਿਨ ਬੁਲਾਉਂਦਾ ਕੋਈ ਹੋਰ ਸੀ, ਇਹਦੇ ਨਾਲ ਸੱਜੇ ਖੱਬੇ ਖੜੇ ਸੀ।
ਜੋੜੇ ਮਾਜਦਾ ਬੁਲਾਉਂਦਾ ਕੋਈ ਹੋਰ। ਜੀ ਜੀ।
ਉਹ ਤੋਂ ਬਾਅਦ ਫਿਰ ਜਿਹੜੀ ਭਗਵੰਤ ਸਿੰਘ ਮਾਨ ਦੀ ਪੋਜੀਸ਼ਨ ਉੱਥੇ ਵੀ ਖਰਾਬ ਹੋਈ ਸੀ, ਬੜੀਆਂ ਇਹਨਾਂ ਨੇ ਉਹਨਾਂ ਦੀਆਂ ਮਿੰਨਤਾਂ ਤਰਲੇ ਕੀਤੇ ਵੀ ਰਾਜ ਬਹਾਦਰ ਨੂੰ ਵੀ ਤੁਸੀਂ ਆ ਜਾਓ, ਕਹਿੰਦਾ ਜੀ ਮੈਂ ਨਹੀਂ ਆਉਂਦਾ, ਉਹ ਛੱਡ ਕੇ ਚਲਾ ਗਿਆ।
ਹੂੰ ਹੂੰ ਉਹ ਕਹਿੰਦਾ ਮੈਂ ਨਹੀਂ ਆਉਂਦਾ, ਗੱਲ ਵੀ। ਹੂੰ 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 ਹੂੰ
ਹੁਣ ਜਿਹੜਾ ਇਸ ਵੇਲੇ ਉੱਥੇ ਦਾ ਵੀਸੀ ਹੈ, ਉਹ ਵੀਸੀ ਕੌਣ ਹੈ ਜੀ?
ਜੀ।
ਉਹ ਵੀਸੀ ਦਿੱਲੀ ਤੋਂ ਹੈ,
ਉਹ ਜਿਹਨੂੰ ਕਦੇ ਹਵਾਈ ਜਹਾਜ਼ ਤੋਂ ਰੋਕ ਲਿਆ ਵੀ ਚੜ੍ਹਨਾ ਨਹੀਂ ਪਏ।
ਜਿਹਨੂੰ ਹਵਾਈ ਜਹਾਜ਼ ਤੋਂ ਰੋਕਿਆ। ਕਿਉਂ ਰੋਕਿਆ ਹਵਾਈ ਜਹਾਜ਼ ਤੋਂ? ਹੁਣ ਕਹਾਣੀ ਆਉਂਦੀ ਹੈ।
ਜੀ।
ਉੱਥੇ ਬਹੁਤ ਸਾਰੀਆਂ ਬੇਨਿਯਮੀਆਂ ਹੋ ਰਹੀਆਂ ਜੀ ਮੈਡੀਕਲ ਕਾਲਜ ਦੇ ਵਿੱਚ ਤੇ ਯੂਨੀਵਰਸਿਟੀ ਦੇ ਵਿੱਚ।
ਬਹੁਤ ਹੈਗੀ, ਬਹੁਤ ਜ਼ਿਆਦਾ। ਦਵਾਈਆਂ ਹਸਪਤਾਲ ਖੁਲਾਤੇ ਜੀ, ਦਵਾਈਆਂ ਦੀਆਂ ਦੁਕਾਨਾਂ ਖੁੱਲ੍ਹ ਗਈਆਂ ਬਣ।
ਦਾਨੇਵਾਲੀਆ ਸਾਹਿਬ ਕਿਹੜੀਆਂ, ਜਿਹੜੇ ਬੰਦੇ ਡਿਜ਼ਰਵ ਨਹੀਂ ਕਰਦੇ ਸੀ ਉਹ ਭਰਤੀ ਕਰਤੇ, ਸਟਾਫ ਦੇ ਵਿੱਚ ਭਰਤੀ ਕੀਤੇ ਜਾ ਰਹੇ ਆ ਅਨਕੁਆਲੀਫਾਈਡ ਬੰਦੇ ਜਿਹਨਾਂ ਨੂੰ ਪਤਾ ਹੀ ਨਹੀਂ, ਉਹ ਬੰਦੇ ਭਰਤੀ ਕਰਨੇ ਸ਼ੁਰੂ ਹੋ ਗਏ।
ਠੀਕ ਹੈ ਜੀ। ਹੂੰ
ਕਿਉਂਕਿ ਜਦੋਂ ਨਵੀਂ ਨਵੀਂ ਪਾਰਟੀ ਬਣਦੀ ਹੈ, ਨਵੇਂ ਲੋਕ ਆਉਂਦੇ ਆ ਤੇ ਨਵੇਂ ਜੁੜਦੇ ਆ, ਕੁਝ ਲੋਕ ਤਾਂ ਪੁਰਾਣੇ ਜੁੜੇ ਹੋਏ ਸੀ।
ਜੁੜਦੇ ਆ ਬਿਲਕੁਲ। ਹੂੰ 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 ਹੂੰ
ਇੱਥੇ ਜਿਹੜੇ ਹੁਣ ਪਿੱਛੇ ਜਦੋਂ ਪਾਰਲੀਮੈਂਟ ਦੀ ਇਲੈਕਸ਼ਨ ਹੋਈ ਨਾ, ਉਦੋਂ ਇੱਕ ਬੜਾ ਉਦਮੀ ਮੁੰਡਾ,
ਜੀ।
ਉਹਦਾ ਨਾਂ ਅਰਸ਼ ਸਚਰਾ ਹੈ, ਉਦਮੀ ਵੀ ਹੈ, ਕਾਰੋਬਾਰੀ ਵੀ ਬੜਾ ਤਕੜਾ, ਹਵੇਲੀ ਬਣਾਈ ਵੀ ਹੈ ਕੋਟਕਪੂਰਾ ਰੋਡ ਤੇ।
ਠੀਕ ਹੈ ਜੀ। ਆ ਬਾਹਰ, ਹਾਂ, ਬੜਾ ਤਕੜਾ ਕੰਮ ਆ ਉਹਦਾ। ਹੂੰ
ਹਾਂ, ਉਹ ਬੰਦਾ ਜਿਹੜਾ ਤਕੜੇ ਕੰਮ ਵਾਲਾ ਬੰਦਾ, ਬੜੇ ਇਨਫਲੂਐਂਸ਼ੀਅਲ ਬੰਦਿਆਂ ਦਾ ਰਿਸ਼ਤੇਦਾਰ ਹੈ,
ਹੂੰ
ਰਾਜਾ ਵੜਿੰਗ ਦਾ ਰਿਸ਼ਤੇਦਾਰ ਹੈ ਉਹ।
ਅੱਛਾ ਜੀ, ਠੀਕ ਹੈ।
ਪਰ ਉਹ ਰਾਜਾ ਵੜਿੰਗ ਨੂੰ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕਰ ਗਿਆ ਵੀ ਇਸ ਪਾਸੇ ਨੂੰ ਚੱਲੀਏ ਆਪਾਂ, ਬੰਦਾ ਆਮ ਆਦਮੀ ਪਾਰਟੀ ਜੁਆਇਨ ਕਰ ਗਿਆ, ਭਗਵੰਤ ਸਿੰਘ ਮਾਨ ਦੇ ਖੇਮੇ ਦੇ ਬਹੁਤ ਨੇੜੇ ਹੋ ਗਿਆ।
ਹੂੰ ਹੂੰ ਜੀ।
ਉਹਨੇ ਕਰਦੇ ਕਰਦੇ ਧਿਆਨ ਚ ਆ ਗਿਆ ਨਾ ਵੀ ਆਹ ਕੁਝ ਹੋਈ ਜਾਂਦਾ ਹੈ, ਹਰ ਬੰਦਾ ਜਿਹੜਾ ਕਿਸੇ ਪਾਰਟੀ ਚ ਆ ਜਾਏ ਤੇ ਅਗਲਾ ਕਹਿੰਦਾ ਮੈਂ ਵੀ ਕੁਝ ਕਰਾਂ ਆਪਦਾ।
ਹੂੰ ਹੂੰ
ਉਹਨੇ ਚੱਕ ਕੇ ਜੀ ਉਹ ਕੰਪਲੇਂਟ ਕਰਤੀ,
ਠੀਕ ਹੈ।
ਕੰਪਲੇਂਟ ਕਰਤੀ ਕਿ ਜੀ ਇੱਥੇ ਆ ਬੇਨਿਯਮੀਆਂ ਹੋਈਆਂ, ਬਗੈਰ ਟੈਂਡਰਾਂ ਤੋਂ ਸਮਾਨ ਖਰੀਦਿਆ ਗਿਆ।
ਲੱਗਦਾ ਸਿੱਧਾ ਹੀ ਫਿਰ ਤਾਂ।
ਹਾਂ ਵੀ ਆਹ ਇੱਥੇ ਬੇਨਿਯਮੀਆਂ ਹੋਈਆਂ। ਉਹਨੇ ਜਿਹੜੇ 32 33 ਪੁਆਇੰਟ ਜਿੰਨੇ ਪੁਆਇੰਟ ਸੀ ਉਹ ਚੱਕ ਕੇ ਭੇਜਤੇ ਜੀ, ਉਹਨੇ ਵਿਜੀਲੈਂਸ ਨੂੰ ਭੇਜਤੇ, ਮੁੱਖ ਮੰਤਰੀ ਨੂੰ ਭੇਜਤੇ, ਤੇ ਉਹਦੀ ਦਾਨੇਵਾਲੀਆ ਸਭ ਸਮਾਂ ਬਾਅਦ ਇਨਕੁਆਰੀ ਲੱਗ ਗਈ।
ਹੂੰ ਹੂੰ ਅੱਛਾ ਜੀ।
ਵਿਜੀਲੈਂਸ ਨੇ ਇਨਕੁਆਰੀ ਕਰਨੀ ਸ਼ੁਰੂ ਕਰਤੀ।
ਹੂੰ
ਕਰਦਿਆਂ ਕਰਦਿਆਂ ਜੀ ਇਨਕੁਆਰੀ ਦੇ ਵਿੱਚ ਪਲਾਂਜਾ ਪੈਣਾ ਸ਼ੁਰੂ ਹੋ ਗਿਆ ਵੀ ਤਾਂ ਕੰਮ ਹੋਊਗਾ ਖਰਾਬ।
ਜੀ,
ਇਸੇ ਸਮੇਂ ਦੌਰਾਨ ਉਹਨੂੰ ਇਹ ਪਤਾ ਲੱਗ ਗਿਆ ਕਿ ਬੀਸੀ ਸਾਹਿਬ ਜਾਣਗੇ। ਉਹਨੇ ਇੱਕ ਕੰਪਲੇਂਟ ਹੋਰ ਭੇਜਤੀ ਕਿ ਬੀਸੀ ਸਾਹਿਬ ਬਾਹਰ ਜਾ ਰਹੇ, ਚਾਹੇ ਬਾਹਰ ਚਲੇ ਜਾ ਰਹੇ, ਪਤਾ ਨਹੀਂ ਆਵੇ ਜਾਂ ਨਾ ਆਵੇ।
ਬਾਹਰ ਜਾਊਗਾ ਵੀ ਪੱਲਿਆ ਚੱਲਿਆ ਬਾਹਰ ਨੂੰ। ਹਾਂ, ਇਹਦਾ ਪਤਾ ਹੀ ਹੈ, ਜੇ ਪੈਸੇ ਲੈ ਕੇ ਤਾਂ ਨਹੀਂ ਐਡਜਸਟ ਕਰਨ ਚੱਲਿਆ ਜਿਹੜੇ ਬਣਾਏ ਆ।
ਹਾਂਜੀ ਹਾਂਜੀ, ਉਹ LOC ਜਾਰੀ ਹੋ ਗਿਆ।
ਹਾਂ ਹਾਂ, ਉਹ
ਤੇ ਬੀਸੀ ਸਾਹਿਬ ਜਦੋਂ ਜਹਾਜ਼ 'ਚ ਕੀ ਬੱਸ ਅੱਡੇ 'ਚ ਉਹਨਾਂ ਨੇ ਬਾਹਾਂ ਫੜ ਲਈਆਂ, ਆ ਜਾਓ ਵੀ।
ਆ ਜਾਵੇ।
ਕਹਿੰਦੇ ਕੀ ਗੱਲ? ਉਹ ਕਹਿੰਦੇ ਵੀ ਨਹੀਂ ਜਾਣਾ, ਕੈਂਸਲ ਕਰਾਉਣੀ ਪੈ ਗਈ, ਟਿਕਟ ਆ ਗਈ।
ਹਾਂ
ਲਓ ਜੀ, ਉਹ ਤੋਂ ਬਾਅਦ ਕੀ ਹੁੰਦਾ ਹੈ? ਉਹ ਤੋਂ ਬਾਅਦ ਇਹ ਹੁੰਦਾ ਕਿ ਉਸ ਬੰਦੇ ਦੀ ਜਿਹੜੀ ਉਹ ਹਵੇਲੀ ਹੈ, ਉਹਦਾ ਜਿਹੜਾ ਆਲਾ ਦੁਆਲਾ ਹੈ, ਕਿਤੇ ਕਈ ਮਹੀਨੇ ਪਹਿਲਾਂ ਇੱਕ ਜਨਰਲ ਆਰਡਰ ਹੋਇਆ ਸੀ।
ਹੂੰ ਜੀ।
ਉਹ ਜਨਰਲ ਆਰਡਰ ਆਇਆ ਸੀ ਕਿ ਜਿਹੜੇ ਲੋਕ ਨਜਾਇਜ਼ ਕਬਜ਼ੇ ਕੀਤੇ ਉਹਨਾਂ ਦੇ ਨਜਾਇਜ਼ ਕਬਜ਼ੇ ਛਡਾਓ, ਸਾਰੇ ਲੋਕਾਂ ਵਾਸਤੇ ਸੀ।
ਹੂੰ
ਪਰ ਸਾਰੇ ਲੋਕਾਂ ਨੂੰ ਛੱਡ ਕੇ ਕੱਲਾ ਇਸ ਬੰਦੇ ਦਾ ਢਾਂਚਾ ਜਿਹੜਾ ਸੀ, ਜਿਹੜਾ ਉੱਥੇ ਖੜਾ ਸੀ ਜੀ, ਉਹ ਢਾਤਾ।
ਆ ਟੈਂਪਰੇਰੀ ਢਾਂਚਾ ਬਾਹਰ ਬਣਾਇਆ ਹੋਇਆ ਸੀ ਇਹਨੇ।
ਹਾਂ, ਤੜਕੇ 4 ਵਜੇ, ਤੜਕੇ 4 ਵਜੇ ਆ ਗਏ।
ਹਾਂ ਠੀਕ ਹੈ ਜੀ,
ਉਹ ਕਹਿੰਦੇ ਮੈਨੂੰ ਆਰਡਰ ਤਾਂ ਦਿਖਾ ਦਿਓ। ਕਹਿੰਦੇ ਆਰਡਰ ਬਸ ਉਹੀ ਆਰਡਰ ਹੈ ਜੀ, ਉੱਪਰਲਾ ਆਰਡਰ ਹੈ, ਉੱਪਰਲਾ ਆਰਡਰ ਹੈ।
ਆਰਡਰ ਬਸ। ਹਾਂ ਹੂੰ
ਉਹ ਹੁਣ ਕਰਵਾਇਆ ਕੀ ਨਹੀਂ? ਮੈਨੂੰ ਜੋ ਜਾਣਕਾਰੀ ਮਿਲੀ, ਮੈਂ ਉਹਦੀ ਘੋਖ ਪੜਤਾਲ ਕੀਤੀ, ਕੁਝ ਬੰਦਿਆਂ ਨਾਲ ਗੱਲ ਕੀਤੀ, ਕਹਿੰਦੇ ਜਿਹੜਾ ਹੋਇਆ ਕਿੱਥੋਂ ਹੈ?
ਹੂੰ
ਹੋਇਆ ਇਹ ਹੈ ਕਿ ਜਿਹੜੇ MLA Bhagwant Mann ਨਾਲੋਂ ਤੋੜ ਕੇ ਇੱਕ ਗਰੁੱਪ ਬਣਾਇਆ ਜਾ ਰਿਹਾ।
ਉਹ ਪੱਟ ਲਏ ਵੀ ਉਹਨਾਂ ਨੂੰ, ਚਲੋ।
ਹਾਂ ਬਈ, ਉਹ ਗਰੁੱਪ ਬਣਾਇਆ ਵੀ ਆਪਾਂ ਇਹਨਾਂ ਨੂੰ ਤਕੜੇ ਕਰਨਾ, ਕਿਉਂਕਿ ਫਰੀਦਕੋਟ 'ਚ ਗੜਬੜ ਕਾਫੀ ਹੈ, ਤੁਹਾਨੂੰ ਪਤਾ ਹੈ।
ਹੂੰ ਹਾਂ ਪਤਾ ਹੀ ਹੈ।
ਉੱਥੇ ਜਿਹੜੀ ਹੈਗੀ ਹੈ ਵਿਰੋਧ ਕਿਵੇਂ ਉੱਠ ਰਿਹਾ ਹੈ, ਕਿਵੇਂ ਕਦੇ ਕਦੇ ਪੱਤਰਕਾਰ ਖੜੇ ਹੁੰਦੇ ਆ, ਕਦੇ ਕੋਈ ਹੁੰਦੇ, ਕਦੇ ਕੋਈ ਹੁੰਦੇ, ਤੇ MLA ਨੇ ਵਾਹਵਾ ਕੁਛ ਕੀਤਾ ਹੋਇਆ, ਬਦਨਾਮੀ ਕਾਫੀ ਹੋ ਰਹੀ ਹੈ।
ਹੂੰ ਹੂੰ ਹੂੰ
ਉਹ ਉੱਥੇ ਤੁਹਾਡੇ ਯਾਦ ਹੋਣਾ ਪਿਛਲੇ ਦਿਨਾਂ ਦੇ ਵਿੱਚ ਇੱਕ ਚਰਚਾ ਹੋਈ ਸੀ ਕਿ ਇੱਕ ਪੀਏ ਫੜਿਆ ਗਿਆ,
ਜੀ, ਹਾਂ ਹਾਂ
ਚਿੱਟੇ ਸਮੇਤ ਫੜਿਆ ਗਿਆ।
ਹੂੰ
ਹੁਣ ਉਹ ਪੀਏ ਕੌਣ ਹੈ, ਕਿਹਦਾ, ਅਸੀਂ ਇਸ ਗੱਲ ਨੂੰ ਛੱਡਦੇ, ਇਹ ਤਾਂ ਸਰਕਾਰ ਦਾ ਕੰਮ ਆ, ਪਤਾ ਕਰ ਲਈ। ਪਰ ਜਿਹੜਾ ਹੈਗਾ ਅਰਸ਼ ਦਾ ਤਾਂ ਉਹ ਢਾਂਚਾ ਢਾਤਾ, ਤੇ ਜਿਨ੍ਹਾਂ ਜਿਨ੍ਹਾਂ ਉੱਥੇ ਕਿਉਂ ਨਹੀਂ ਢਾਇਆ?
ਹੂੰ ਤੇ ਪੀਏ ਦਾ ਘਰ ਕਿਹਨੇ? ਹੂੰ
ਕਹਿੰਦੇ ਜੀ ਪੀਏ ਦੇ ਘਰ ਵਾਲੀ ਨੂੰ ਵੀ ਨੌਕਰੀ ਮਿਲੀ ਹੋਈ ਹੈ ਉੱਥੇ ਯੂਨੀਵਰਸਿਟੀ 'ਚ।
ਯੂਨੀਵਰਸਿਟੀ 'ਚ ਫਿਰ ਤਾਂ ਮਿਲਣੀ ਹੈ ਜੀ।
ਹਾਂ ਮਿਲੀ। ਹੁਣ ਤੁਸੀਂ ਇਹ ਦੇਖੋ ਵੀ ਹਾਲ ਤੋਂ ਕੀ ਹੋ ਰਿਹਾ ਵੀ ਜਿਹੜਾ ਬੰਦਾ ਉਹ ਭਗਵੰਤ, ਕਿਉਂਕਿ ਅਨਮੋਲ ਕੀ ਮੁੰਡੇ ਦਾ ਨਾਂ ਅਨਮੋਲ ਕੀ ਹੈ ਉਹਦਾ ਨਾਂ ਜਿਹੜਾ ਨਹੀਂ ਜਿਹੜਾ MPS ਤੇ ਖੜਾ ਹੋਇਆ ਸੀ,
ਜੈਤੋਂ ਵਾਲੇ ਦਾ ਆਪਣੇ, ਹਾਂ ਅਨਮੋਲ ਹੀ ਹੈ।
ਹਾਂ ਹਾਂ, ਉਹ ਕਿਉਂਕਿ ਅਰਸ਼ ਦੀ ਉਹਦੇ ਨਾਲ ਦੋਸਤੀ ਹੈ, ਤੇ ਉਹ ਨੇੜੇ ਜੇ ਪਤਾ ਲੱਗਾ ਵੀ ਅਰਸ਼ ਦੀ ਉਹਦੇ ਨਾਲ ਦੋਸਤੀ ਹੈ ਜੀ, ਆਪਾਂ ਕਰੋ ਤੇ ਇਹਨੂੰ ਠੋਕੋ।
ਹਾਂ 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 ਹੂੰ ਹੂੰ
ਠੋਕਣ ਵਾਲੀ ਮਤਲਬ ਸਿਲਸਿਲਾ ਇਸ ਵੇਲੇ ਇੱਕ ਵੱਡੇ ਪੱਧਰ ਦੇ ਉੱਤੇ ਆਪਰੇਸ਼ਨ ਚੱਲ ਰਿਹਾ ਭਗਵੰਤ ਮਾਨ ਨੂੰ ਕਮਜ਼ੋਰ ਕਰਨ ਵਾਸਤੇ ਕਿ ਵਿਧਾਇਕ ਜਿਹੜੇ ਹੈਗੇ ਨਾਲੋਂ ਉਹ ਵੀ ਤੋੜੋ, ਜਿਹੜੇ ਉਹਦੇ ਮੰਤਰੀ ਸੰਤਰੀ ਆ ਜਿਹੜੇ ਹੈਗੇ ਉਹਨਾਂ ਦੀਆਂ ਪਾਵਰਾਂ ਖਤਮ ਕਰੋ, ਤੇ ਜਿਹੜੇ ਲੋਕ ਨਾਲ ਲੱਗੇ ਉਹਨਾਂ ਲੋਕਾਂ ਦੇ ਵਿੱਚ ਇੰਨੀ ਦਹਿਸ਼ਤ ਪੈਦਾ ਕਰ ਦਿਓ ਕਿ ਲੋਕ ਨਾਲ ਨਾ ਰਹਿਣ।
ਜੀ ਹੂੰ ਜੀ ਜੀ।
ਆਹ ਹਾਲਤ ਚੱਲ ਰਹੀ ਹੈ ਇਸ ਵੇਲੇ ਭਗਵੰਤ ਮਾਨ ਨੂੰ
ਠਿੱਬੀ ਲਾਉਣ ਦੇ ਲਈ।
ਠਿੱਬੀ ਲਾਉਣ ਦੇ ਲਈ। ਹਾਂ ਜੀ ਜੀ ਜੀ, ਕਰਮਜੀਤ ਅਨਮੋਲ, ਕਰਮਜੀਤ ਅਨਮੋਲ ਜਿਹੜਾ ਹੈਗਾ ਇਹ ਵੀ ਪੁਰਾਣਾ ਮਿੱਤਰ ਹੈ ਨਾ ਭਗਵੰਤ ਮਾਨ ਉਹਨਾਂ ਨੇ।
ਹੂੰ ਕਰਮਜੀਤ ਅਨਮੋਲ। ਨਾ ਇਹ ਤਾਂ ਫਿਰ ਪੁਰਾਣੇ ਹੀ ਆ ਸਾਰੇ। ਹਾਂ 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 ਆਹ ਚੀਜ਼ ਹੈ।
ਹਾਂਜੀ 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 ਜੀ ਜੀ।
ਚਲੋ ਤੁਸੀਂ ਫਰੀਦਕੋਟ ਦੀ ਗੱਲ ਹੀ ਛੇੜ ਲਈ ਢਿੱਲੋਂ ਸਾਹਿਬ। ਕਹਿੰਦੇ ਹਜੇ ਦਿਨ ਚੜ੍ਹੇ ਹੀ, ਕਹਿੰਦੇ ਡਿਪਟੀ ਸਾਹਿਬ ਨੂੰ ਪਤਾ ਨਹੀਂ ਕੀ ਸੁੱਝਿਆ, ਕਹਿੰਦੇ ਲੱਖ ਰੁਪਈਆ ਪਾਇਆ ਜੇਬ 'ਚ ਤੇ SSP ਵੱਲ ਨੂੰ।